So hello guys, how are you? Welcome back to our channel. So ਅੱਜ ਫੇਰ ਅਸੀਂ ਕਿਤੇ ਜਾਣਾ ਵਾ ਤੇ ਮੇਰੀ ਖੁਸ਼ੀ ਨੂੰ ਦੇਖ ਕੇ ਤੁਸੀਂ ਦੱਸ ਹੀ ਸਕਦੇ, ਮੀਨਸ
ਅੰਦਾਜ਼ਾ ਲਾ ਸਕਦੇ ਹਾਂ।
ਅੰਦਾਜ਼ਾ ਲਾ ਸਕਦੇ ਹੋ। ਮੈਂ ਨਹੀਂ ਆਉਂਦੀ ਪੰਜਾਬੀ, ਹੁਣ ਥੋੜੀ ਥੋੜੀ ਅਕਸ਼ਰ ਭੁੱਲਦੀ ਆ ਬੋਲਣ ਵਿੱਚ।
ਬੋਲਣ ਵਿੱਚ ਤਾਂ ਨਹੀਂ, ਐ ਨਹੀਂ ਹੋ ਸਕਦਾ ਬੋਲਣ ਵਿੱਚ, ਪੜ੍ਹਨ ਵਿੱਚ ਲਿਖਣ ਵਿੱਚ ਪ੍ਰੋਬਲਮ ਆ ਸਕਦੀ ਹੈ। ਆਪਾਂ ਕਿਹੜਾ ਇੰਗਲਿਸ਼ ਬੋਲਦੇ ਸੀਗੇ ਤੇਰੇ ਜਨਮ ਤੋਂ ਲੈ ਕੇ ਵੀ ਇੰਗਲਿਸ਼ ਬੋਲਦੇ ਸੀਗੇ, ਤੈਨੂੰ ਪੰਜਾਬੀ ਬੋਲਣ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਹੈ।
ਹਾਂ, ਮੈਨੂੰ ਉਹਦੇ ਦਿਮਾਗ ਵਿੱਚ ਉਹਦੇ ਸ਼ਬਦ ਨਹੀਂ ਆਉਂਦੇ ਨਾ ਵੀ ਕਿਹੜਾ ਮੈਂ ਬੋਲਣਾ ਵਾ। ਹਾਂ, ਮੇਰੀ ਸਮਾਈਲੀਆਂ ਖੁਸ਼ੀ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ ਉੱਥੇ ਜਾਣ ਲਈ। ਜਾਣ ਲਈ ਵੀ ਐਕਸਾਈਟਿਡ ਆ, ਇੱਕ ਤਾਂ ਮੇਰਾ ਨਵਾਂ ਸੂਟ ਵੀ ਆ। ਮੈਂ ਤੁਹਾਨੂੰ
ਨਵਾਂ ਸੂਟ ਕਰਕੇ ਹੀ ਐਕਸਾਈਟਡ। ਜਾਣ ਲਈ ਕੋਈ ਨਹੀਂ ਹੁੰਦੀ, ਜਾਣ ਲਈ ਤਾਂ ਕੋਈ ਨਹੀਂ।
ਨਹੀਂ, ਜਾਣ ਲਈ ਵੀ ਹੈਗੀ ਆ। ਪਹਿਲਾਂ ਮੈਂ ਨਹੀਂ ਜਾਣਾ ਸੀ, ਅਸੀਂ ਜਾਣਾ ਨਹੀਂ ਸੀ, ਫਿਰ ਅਚਾਨਕ ਤੋਂ ਸਕੂਲੋਂ ਛੁੱਟੀ ਮਿਲ ਗਈ ਤਾਂ ਫਿਰ ਅਸੀਂ ਜਾਣਾ ਵਾ। I'm wearing this suit. ਝੱਗਾ ਦਿਖਾਈ, ਦਿਖਾ ਦੇ। ਮੇਰੇ ਕੋਲ ਟਾਈਮ ਹੈ ਨਹੀਂ। Oh my God. With this dupatta. Takdeer wearing this suit.
ਸਭ ਨੂੰ ਆਪੋ ਆਪਣੇ ਸੂਟਾਂ ਦੀ ਪਈ ਆ।
ਇਹਨੂੰ ਫੋਨ ਦੀ ਪਈ ਆ। With wearing these juttis, these grey juttis. And ਮੈਂ ਸੁਣਿਆ ਵਾ ਵੀ ਉੱਥੇ ਧੂਲ ਵੀ ਬੜੀ ਹੁੰਦੀ ਆ। So I am wearing these glasses with this suit. ਮੈਂ ਗਲਾਸਿਸ ਵੀ ਪਾਉਣੀ ਆ ਅੰਮਾ,
ਅੱਜ ਐਸੇ ਕਰਦੀ।
ਜੇ ਕਿਉਂਕਿ ਮੈਂ ਪੁੱਛਿਆ ਸੀ ਧੂਲ ਹੁੰਦੀ ਹੈ, ਤੁਸੀਂ ਕਿਹਾ ਹਾਂ ਹੁੰਦੀ ਆ, ਫਿਰ ਉਹ ਉੱਡੂਗੀ, ਅੱਖਾਂ 'ਚ ਤਾਂ ਪਊਗੀ। ਮੈਂ
ਜਾਣਾ ਬਾਬੇ ਦੇ ਆ ਮਿੱਟੀ ਕੱਢਣਾ ਤੇ ਫੈਸ਼ਨ ਕਰਕੇ, ਫੈਸ਼ਨ ਫੂਸ਼ਨ ਕੋਈ ਨਹੀਂ ਕਰਨਾ।
ਓਹ ਠੀਕ ਹੈ, ਨਹੀਂ ਪਾਉਂਦੀ। ਮੈਂ ਪਹਿਲਾਂ ਦੂਜੀ ਵਾਲੇ ਦੇਖਦੀ ਪਈ ਸੀ ਐਨਕ, ਪਤਾ ਨਹੀਂ ਮੈਂ ਰੱਖ ਕਿੱਥੇ ਦਿੱਤੀ ਆ।
ਝਾੜੂ ਲਾਉਣ ਲੱਗੀ ਸੀ, ਫਿਰ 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 ਰੱਖ ਬੈਠ।
ਫਿਰ ਲਗਾਓ ਨਾ। So we are ready to go.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। I hope ਸਾਰੇ ਵਧੀਆ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਆ।
Hello guys.
ਕਿੰਨੇ ਸੋਹਣਾ ਲੱਗਦਾ ਨਾ ਪਿੱਛੇ, ਵੈਸੇ ਹੈ ਤਾਂ ਘਾਹ ਵਾ।
ਹਾਂ, ਬਟ ਸੋਹਣਾ ਲੱਗਦਾ, ਕੈਮਰੇ ਸੋਹਣਾ ਲੱਗਦਾ ਵਾ।
ਆਹ ਦੇ ਲਾਉਣ ਦਾ ਪਿੱਛੇ ਇੱਕ ਭੱਜਾ ਕੀ ਕਵਾਂ।
ਹੋਇਆ।
ਕਹਿ ਨਹੀਂ ਸਕਦੀ।
ਚੱਲ ਛੱਡੋ ਪਰਾਂ। ਅਸੀਂ ਹੁਣ ਜਾ ਰਹੇ ਹਾਂ, ਅਸੀਂ ਜਾਵਾਂਗੇ ਟਰਾਲੀ ਤੇ ਸ਼ਾਇਦ ਅ, ਜਾਵਾਂਗੇ ਤੇ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੇ।
ਪਿਛਲੇ ਸਾਲ ਵੀ ਆਪਾਂ ਬਣਾਈ ਸੀ ਨਾ ਵੀਡੀਓ ਮਿੱਟੀ ਕੱਢਣ ਵੇਲੇ ਨੇ।
ਓ ਮਾਈ ਗॉड, ਮੈਂ ਕਿੰਨੀ ਵਾਰ ਦੱਸਾਂ, ਨਹੀਂ ਗਏ ਸੀ ਆਪਾਂ।
ਗਏ ਸੀਗੇ।
ਕੋਈ ਨਹੀਂ, ਮੈਂ ਨਾ ਦੇਖਦੀ ਹਾਂ ਲਾਸਟ ਵਲੌਗ ਸਾਰੇ
ਮੰਮਾ, ਆਪਾਂ ਗਏ ਸੀ ਨਾ ਮਿੱਟੀ ਕੱਢਣ ਪਿਛਲੇ ਸਾਲ।
ਹਾਂ
ਨੇ।
ਵੀਡੀਓ ਵੀ ਬਣਾਈ ਸੀ।
ਹਾਂ,
ਨਹੀਂ ਮੰਮੀ, ਮੈਂ ਨਹੀਂ ਗਈ ਕਿਤੇ।
ਦੇਖੀ ਗਈ ਆ ਤੂੰ।
ਤੂੰ ਵੀ ਗਈ ਸੀ, ਤੂੰ ਹੀ ਵੀਡੀਓ ਬਣਾਈ ਸੀਗੀ
ਤੂੰ ਹੀ ਸਾਰੀ ਵੀਡੀਓ ਬਣਾਈ ਆ, ਹਰ ਇੱਕ ਵੀਡੀਓ ਤੂੰ ਬਣਾਈ ਆ
ਨਹੀਂ ਗਈ ਮੈंने।
ਤੇ ਵੀਡੀਓ ਚੈਨਲ ਤੇ ਵੀਡੀਓ ਪਈ ਹੈ, ਮੈਂ ਤੈਨੂੰ ਉਹ ਦਿਖਾ ਦੂੰ।
ਉੱਥੇ।
ਹਾਂ, ਮੈਂ ਉਹੀ ਕਹਿੰਨੀ ਆ ਵੀ ਚੈਨਲ ਤੇ ਵੀਡੀਓ ਪਈ ਆ, ਉਹ ਦੇਖਾਂਗੇ। ਪਿਛਲੀ ਵਾਰ ਨਹੀਂ ਗਈ, ਮੈਨੂੰ ਪਤਾ ਵਾ,
ਗਈ ਆ ਤੂੰ ਤੇਰੇ ਨਾ।
ਇਹ ਨਵਦੀਪ ਨਹੀਂ ਗਈ ਸੀਗੀ ਨਾਲ?
ਹਾਂ, ਨਵਦੀਪ ਭਾਬੀ ਨਾਲ ਗਏ ਸੀਗੇ ਟਰਾਲੀ ਦੇ ਵਿੱਚ, ਐਂਡ
ਨਵਦੀਪ
ਪਰ
ਤੇ ਐਂਡ ਤੇ ਬੈਠੇ ਸੀ ਆਪਾਂ, ਨਵਦੀਪ ਭਾਬੀ, ਮੈਂ ਤੇ ਤੂੰ। ਤੇ ਉਸ ਤੋਂ ਬਾਅਦ ਆਪਾਂ ਆਉਂਦੇ ਹੋਏ ਖੜੇ ਹੋ ਕੇ ਆਏ ਸੀਗੇ। ਉੱਥੇ ਆਲੂ ਵੀ ਪਏ ਸੀਗੇ ਜਿੱਥੇ ਦੇ ਆਪਾਂ ਆਉਂਦੇ ਪਏ ਸੀਗੇ। ਮੈਨੂੰ ਪੂਰੀ ਤਰ੍ਹਾਂ ਯਾਦ ਆ।
ਮੇਰੀ ਮੈਮਰੀ ਇਰੇਜ਼ ਕਰ ਗਿਆ ਕੋਈ।
ਦੇ ਤਾਈ ਨੂੰ ਦੇਖ ਆ ਗਈ।
ਮੈਨੂੰ ਨਹੀਂ ਯਾਦ ਆ ਰਿਹਾ ਵੀ ਗਏ ਸੀ ਕਿ ਨਹੀਂ ਗਏ ਸੀ। ਲਾਸਟ ਵਲੌਗ ਦੇਖ ਕੇ ਹੁਣ ਦੇਖਾਂਗੇ। ਜੇ ਤੁਹਾਨੂੰ ਲਾਸਟ ਵਲੌਗ ਯਾਦ ਆ ਮਿੱਟੀ ਕੱਢਣ ਗਏ ਦਾ, ਤਾਂ ਫਿਰ ਕਮੈਂਟ ਕਰਕੇ ਦੱਸ ਦਿਓ। My first time at trolley travel.
ਆਇਆ ਲਾ
ਤੈਨੂੰ ਪਤਾ ਕੀ ਨਾਮ ਤੇਰਾ? ਹਰ ਸੀਰਤ।
ਸੀਰਤ।
ਮੈਂ ਪਹਿਲੀ ਵਾਰ ਚੱਲੀ ਟਰਾਲੀ ਤੇ ਕਿਤੇ, ਮੀਨਸ ਉਹ ਵਾਲੀ ਨਹੀਂ, ਉਹ ਬਾਲੀ ਖੁੱਲੀ ਸੀ ਨਾ, ਉਹ ਮੀਨਸ ਪੂਰੀ ਛੱਤ ਛੁੱਤ ਲੱਗੀ ਹੋਈ ਸੀ ਅਨੰਦਪੁਰ ਸਾਹਿਬ ਵਾਲੇ ਦਾ।
ਅਰੇ ਗਈ ਸੀ। ਮੈਂ ਮਿੱਟੀ ਕੱਢਣ ਨਹੀਂ ਕਹਿ ਰਹੀ ਪਿਛਲੇ ਸਾਲ।
ਅੱਛਾ ਹਾਂ, ਉਹ ਮੈਨੂੰ ਯਾਦ ਨਹੀਂ ਫਿਰ, ਮੇਰੇ ਲਈ ਤਾਂ ਪ- ਪਹਿਲਾ ਐਕਸਪੀਰੀਅੰਸ ਹੀ ਆ।
ਮੈਨੂੰ ਹਾਲੇ ਵੀ ਯਾਦ ਆ। ਅਹ ਪਤਾ ਕਿਵੇਂ ਬੈਠੇ ਸੀਗੇ? ਭਾਬੀ ਇੱਥੇ ਸੀ, ਤੂੰ ਇੱਥੇ ਸੀ।
ਹੋਊਂਗੀ, ਮੈਂ ਭੁੱਲ ਗਈ ਹੋਊਂਗੀ, ਚੱਲ ਨਹੀਂ ਯਾਦ ਰਹਿੰਦਾ ਮੈਨੂੰ।
ਇਸੇ ਟਰਾ ਇੱਥੇ
ਇਨਫੈਕਟ ਮੈਂ ਹੁਣੇ ਚੈੱਕ ਕਰਦੀ। ਅਸੀਂ ਪਹੁੰਚ ਚੁੱਕੇ ਹਾਂ ਤੇ ਉੱਧਰ ਹੈਗਾ ਪਵਨੀਤ ਹੁਣਾਂ ਦਾ ਘਰ। ਮੈਂ ਦੇਖਿਆ ਨਹੀਂ ਕਦੋਂ ਦੀ ਉੱਧਰ ਹੀ।
ਆ ਫਤਿਹ ਨੂੰ ਮਿੱਟੀ ਕੱਢਣ ਨੂੰ ਮਾਂ।
ਚੱਪਲਾਂ ਸੀ ਟਰਾਲੀ ਸੀ ਲਾਤੀਆਂ ਤੇ ਮੈਂ
ਜ਼ੂਮ ਕਰਕੇ ਉਹਦਾ ਘਰ ਦਿਖਾ ਦੇ।
ਆ ਜਾਓ, ਆ ਜਾਓ, ਆ ਜਾਓ।
ਆ ਜ਼ੂਮ ਕਰਕੇ ਕੀ ਦਿਖਾਵਾਂ ਹੁਣ? ਉਹ ਰਿਹਾ ਉਹਦਾ ਘਰ। ਤੇ ਚੱਪਲਾਂ ਸੀ ਅ, ਇੱਥੇ ਟਰਾਲੀ 'ਚ ਲਾਉਣੀਆਂ ਵਾ। ਮੇਰੇ ਪੈਰ 'ਚ ਕੰਡਾ ਚੱਬ ਗਿਆ।
ਮੇਰੇ ਤਾਂ
ਜੁੱਤੀ ਟਾਰ ਮਾਰੀ ਕੰਮ ਕਰ ਗਈ।
ਕਹਿੰਦੀ ਟੌਰ ਮਾਰੀ ਕੰਮ ਕਰ ਗਈ।
ਆਹੋ, ਮੈਨੂੰ ਲੱਗਿਆ ਸੀ ਜੁੱਤੀਆਂ ਲਾ ਦੇਣੀਆਂ, ਟੌਰ ਮਾਰੀ ਦਾ ਕੀ ਫਾਇਦਾ।
ਆ ਚਾਚੀ ਆ ਕਰਦੀ।
ਸਮਾਨ ਫੜਨ ਵਾਲੇ ਕੋਲ ਹੀ ਇੱਥੇ ਬੈਠੇ।
ਸਮਾਨ ਫੜਨ ਵਾਲੇ ਇੱਥੇ ਬੈਠੇ। ਇੱਥੇ ਮੈਂ ਸੋਚਦੀ ਹਾਂ ਕੋਈ ਮੇਰੀ ਫਰੈਂਡ ਮਿਲ ਜੇ। ਮਸਾਂ ਇੱਕ ਕੁੜੀ ਮਿਲੀ ਸੀ, ਉਹ ਵੀ ਮੇਰੀ ਜਾਣ ਪਛਾਣ ਦੀ ਸੀ, ਉਹ ਵੀ ਪਤਾ ਨਹੀਂ ਕਿੱਥੇ ਚਲੀ ਗਈ ਆਪਦੀ ਮੰਮਾ ਹੁਣਾਂ ਨਾਲ। ਕੀ?
ਉਹ ਚੱਲ ਗਏ ਹੋਣੇ, ਮੈਨੂੰ ਲੱਗਦਾ ਸੀ ਵੇਟ ਕਰ ਰਹੇ ਸੀ ਕਿਸੇ ਦਾ।
ਕਰ ਰਹੀ ਹੋਗੀ ਵੇਟ। ਕੱਲ ਰਾਧਾ ਮੂੰਹ ਲੁਕਾਉਂਦੇ ਹੋਏ ਕੁੜੀ ਉੱਧਰ ਜਾਂਦੀ। ਇਹ ਸਕੂਲਸ ਵਾਲੀਆਂ ਸਾਡੀਆਂ ਦੀਦੀਆਂ ਸਾਡੇ ਸਕੂਲ 'ਚ ਪੜ੍ਹਦੀਆਂ।
ਗਾਇਸ, ਅਸੀਂ ਮਿੱਟੀ ਕੱਢ ਕੇ ਆ ਚੁੱਕੇ ਹਾਂ। ਹੁਣ ਆਪਾਂ ਇੱਥੇ ਕਰਦੇ ਹਾਂ ਵੀਡੀਓ the and. ਹੁਣ ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ, ਸ਼ਾਇਦ ਵਲੌਗ ਜਾਂ ਸ਼ਾਰਟ ਜਾਂ mini vlog. Bye bye guys.